ਭਾਜੀ ਪਿੱਛੇ ਹੋਵੋ ਯਾਰ, ਹੋਰ ਇੱਧਰ ਹੋਇਓ, ਹੋਇਓ ਉਧਰ, ਦੋ ਮਿੰਟ ਕਰ ਲਓ ਬੰਦ। ਪਿੱਛੇ ਆਇਓ ਭਾਈ। ਭਾਈ ਪਿੱਛੇ ਆਇਓ।
ਤਗੜੇ ਹੋ ਕੇ।
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਆਪਾ ਹਾਏ ਹਾਏ।
ਇਹਨਾਂ ਕਾਤਲਾਂ ਨੂੰ ਸਜ਼ਾ ਦਿਓ, ਇਹਨਾਂ ਕਾਤਲਾਂ ਨੂੰ ਸਜ਼ਾ ਦਿਓ।
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ। ਸਿਆਪਾ ਹਾਏ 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 ਹਾਏ, ਸਿਆਪਾ ਹਾਏ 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 ਹਾਏ, ਸਿਆਪਾ ਹਾਏ ਹਾਏ ਹਾਏ।
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, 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 ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ, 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 ਮੁਰਦਾਬਾਦ।
ਅੱਗ ਫੜੂਗਾ ਸਰ ਜੀ, ਧਿਆਨ ਨਾਲ।
ਲੰਮੇ ਪਾਓ ਭਾਈ।
ਹਾਏ ਹਾਏ, ਕਰੋ ਸਿਆਪਾ, ਹਾਏ ਹਾਏ। ਉਹ ਨਾਰੇ ਤੇਲ ਚੱਪਲਾਂ ਲੱਗ ਜਾਣਾ ਏ।
ਪਾਕਿਸਤਾਨ ਮੁਰਦਾਬਾਦ, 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 ਮੁਰਦਾਬਾਦ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਨਾਰੇ ਵੀਰ ਬਜਰੰਗੇ।
ਪ੍ਰੈਸ ਸੰਘਰਸ਼ ਜਿੰਦਾਬਾਦ, ਪ੍ਰੈਸ ਸੰਘਰਸ਼ ਜਿੰਦਾਬਾਦ, ਪ੍ਰੈਸ ਸੰਘਰਸ਼ ਜਿੰਦਾਬਾਦ, ਪ੍ਰੈਸ ਸੰਘਰਸ਼ ਜਿੰਦਾਬਾਦ, ਪ੍ਰੈਸ ਸੰਘਰਸ਼ ਜਿੰਦਾਬਾਦ। ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ। ਪ੍ਰੈਸ ਸੰਘਰਸ਼ ਜਿੰਦਾਬਾਦ। ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ। ਪ੍ਰੈਸ ਸੰਘਰਸ਼ ਜਿੰਦਾਬਾਦ, ਪ੍ਰੈਸ ਸੰਘਰਸ਼ ਜਿੰਦਾਬਾਦ।
ਵਾਲਮੀਕੀ ਸ਼ਕਤੀ, ਵਾਲਮੀਕੀ ਸ਼ਕਤੀ, ਵਾਲਮੀਕੀ ਸ਼ਕਤੀ।
ये पाकिस्तान द्वारा प्रायोजित आतंकवाद जो है सारे हिंदुस्तान में फैलता जा रहा है। धीरे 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 इसकी जड़ें जो है सारे हिंदुस्तान में फैलती जा रही हैं। जो कुछ जम्मू कश्मीर में हुआ ये अत्यंत दुखद है। जम्मू कश्मीर में ऐसा होना नहीं चाहिए क्योंकि बहुत ज़्यादा सिक्योरिटी के बावजूद भी वो ऐसा काम कर गए। इसका मतलब है कि उनके जो स्लीपर सेल हैं बहुत ज़्यादा अंदर तक फैले हुए हैं और उन्हीं स्लीपर सेल को द्वारा ये सारा प्रयोजित कार्यक्रम किया जा रहा है, सारा पाकिस्तान की सेना कर रही है। और जब तक पाकिस्तान की सेना को धक्का नहीं लगा, आतंकवादी मारने से कोई समस्या हल नहीं होगी। आतंकवादियों को मारने के साथ साथ उनकी सेना को जब तक हमारी सेना चोट नहीं पहुंचाएगी तब तक ये कभी हल नहीं हो पाएगा। ये हल, इसका सल्यूशन वही है कि सबसे पहले पहले सेना और उनका जनरल, इस पर अटैक होना चाहिए, तभी जाकर के इस समस्या का सल्यूशन है।
ਇਹ ਹਿੰਦੂ ਜਥੇਬੰਦੀਆਂ ਨੇ ਵੀ ਕਿਹਾ ਵਾ ਕਿ ਇਸ ਵਾਰ ਅਮਰਨਾਥ ਦੀ ਯਾਤਰਾ ਰੋਕ ਦੇਣੀ ਚਾਹੀਦੀ ਹੈ। ਤੁਹਾਡੇ ਵੱਲੋਂ ਕੀ ਮੈਸੇਜ
देखिए, ऐसा एक परंपरा है तो परंपरा को रोकना कोई बहुत अच्छी बात नहीं होती। परंपराएं तो चलती रहती हैं, परंपरा चलेगी। हाँ, यात्रा में यात्रीगण ज़्यादा ना भेजे जाएँ, यात्रीगण कम से कम भेजे जाएँ ताकि उन पर चोट हो और चोट होकर के उन्हें पता चले भी किस तरह से हम ये प्रायोजित जो आतंकवाद फैला रहे हैं।
ਨਾਮ ਬੋਲ ਕੇ ਤੇ ਅੱਜ ਦਾ ਜਿਹੜਾ ਪੁਤਲਾ ਸਾੜਿਆ ਕਿੱਥੇ, ਕਿਹੜੀ ਜਗ੍ਹਾ?
ਮੈਂ ਸੰਦੀਪ ਪੁੰਜ, ਆਲ ਇੰਡੀਆ ਪ੍ਰਧਾਨ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ। ਅੱਜ ਅਸੀਂ ਹਾਲਗੇਟ ਅੰਮ੍ਰਿਤਸਰ ਵਿਖੇ ਇੱਕ ਪੁਤਲਾ ਫੂਕਿਆ ਹੈ ਜੋ ਕਿ ਪਾਤ- ਅਹ ਪਾਕਿਸਤਾਨ ਦਾ ਹੀ ਪੁਤਲਾ ਫੂਕਿਆ ਹੈ, ਜਿਸ ਦਾ ਮੁੱਖ ਕਾਰਨ ਸੀਗਾ ਕਿ ਪਹਿਲਗਾਮ ਵਿੱਚ ਜੋ ਹਮਲਾ ਕੀਤਾ ਗਿਆ, ਨਿਹੱਥੇ ਲੋਕਾਂ ਨੂੰ ਮਾਰਿਆ ਗਿਆ ਹੈ, ਉਹਨਾਂ ਨੂੰ ਪਹਿਲਾਂ ਜਾਤ ਪੁੱਛੀ ਗਈ ਹੈ ਕਿ ਤੁਸੀਂ ਕਿਸ ਜਾਤੀ ਨਾਲ ਸੰਬੰਧ ਰੱਖਦੇ ਜੇ, ਫਿਰ ਉਹਨਾਂ ਦਾ ਕਤਲ ਕੀਤਾ ਗਿਆ, ਉਹਨਾਂ ਤੇ ਹਥਿਆਰ ਜਿਹੜੇ ਚਲਾਏ ਗਏ, ਗੋਲੀਆਂ ਚਲਾਈਆਂ ਗਈਆਂ। ਸੋ ਮੈਂ ਸਮਝਦਾ ਕਿ ਇਹ ਬਹੁਤ ਹੀ ਨਿੰਦਣਯੋਗ ਜੋ ਕੰਮ ਕੀਤਾ ਗਿਆ ਅੱਜ ਜੋ ਇਹਨਾਂ ਨੇ ਕੀਤਾ ਵਾ, ਔਰ ਇਹਦੇ ਨਾਲ ਕਈ ਸਵਾਲ ਵੀ ਖੜੇ ਹੁੰਦੇ ਜਿਹੜੀਆਂ ਏਜੰਸੀਆਂ ਨੇ ਕਿ ਉਹਨਾਂ ਦੀ ਸਿਕਿਉਰਿਟੀ ਜਿਹੜੀ ਹੈ ਕਿਸ ਮੁਤਾਬਕ ਚੱਲ ਰਹੀ ਹੈ, ਕਿਸ ਤਰ੍ਹਾਂ ਕਰ ਰਹੇ ਨੇ। ਜਿਵੇਂ ਹੀ ਗੱਲ ਕਰਨ ਡਿਆ ਕਿ ਇੱਥੋਂ ਲੋਕ ਜਾਂਦੇ ਨੇ, ਉਹਨਾਂ ਦਾ ਜੋ ਵੀ ਇੱਥੋਂ ਪਹਿਲਗਾਮ ਦਾ, ਸ਼੍ਰੀਨਗਰ ਦਾ, ਜੰਮੂ ਕਸ਼ਮੀਰ ਦਾ ਜੋ ਉਹਨਾਂ ਦਾ ਰਾਸ਼ਨ ਪਾਣੀ ਚੱਲਦਾ ਹੈ, ਉਹ ਸਿਰਫ ਇੱਥੋਂ ਜੋ ਪਰਯਟਕ ਜਾ ਰਹੇ ਨੇ ਉਹਨਾਂ ਦੇ ਸਹਾਰੇ ਉਹਨਾਂ ਦਾ ਰੋਜੀ ਰੋਟੀ ਦਾ ਸਾਧਨ ਹੈ। ਪਰ ਫਿਰ ਵੀ ਇਹ ਜੋ ਕੀਤਾ ਗਿਆ ਵਾ ਬਹੁਤ ਨਿੰਦਣਯੋਗ ਹੈ ਤੇ ਮੈਂ ਇਸ ਦੀ ਅ, ਕੜੇ ਸ਼ਬਦਾਂ ਵਿੱਚ ਨਿੰਦਾ ਕਰਦਾ ਔਰ ਅਪੀਲ ਕਰਦਾ ਵਾਂ ਸਰਕਾਰ ਦੇ ਕੋਲ ਕਿ ਜਿਹੜੇ ਅਜਿਹੇ ਅਨਸਰ ਨੇ, ਜਿਹੜੇ ਅੱਤਵਾਦੀ ਹੈ, ਇਹਨਾਂ ਦੇ ਉੱਤੇ ਜਿਹੜਾ ਵਾ ਸ਼ਿਕੰਜਾ ਕੱਸਿਆ ਜਾਵੇ, ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਜਲਦ ਤੋਂ ਜਲਦ ਕਰਕੇ ਇਹਨਾਂ ਨੂੰ ਇਹਨਾਂ ਦੇ ਅੰਜਾਮ ਤੱਕ ਪਹੁੰਚਾਇਆ ਜਾਵੇ।
ਜੀ, ਕਿਸ ਤਰ੍ਹਾਂ ਦੇ ਦੇ ਕਿ ਧਰਮ ਅਹ ਅੱਤਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ, ਹਿੰਦੂ ਧਰਮ ਨੂੰ ਕਿਉਂ ਟਾਰਗੇਟ ਕੀਤਾ ਗਿਆ?
ਦੇਖੋ, ਉਹਨਾਂ ਵਾਸਤੇ ਕੋਈ ਵੀ ਧਰਮ ਜਿਹੜਾ ਵਾ ਨਹੀਂ ਉਹ ਮਾਇਨੇ ਰੱਖਦਾ, ਚਾਹੇ ਹਿੰਦੂ ਆ ਚਾਹੇ, ਔਰ ਜਦੋਂ ਵੀ ਉਹਨਾਂ ਨੂੰ ਮੌਕਾ ਮਿਲਦਾ ਹੈ ਤਾਂ ਉਹ ਆਪਣਾ ਜਿਹੜਾ ਕੰਮ ਕਰਦੇ ਨੇ।
ਮੋਦੀ ਸਰਕਾਰ ਦਾ ਕਿਸ ਤਰ੍ਹਾਂ ਦਾ ਐਕਸ਼ਨ ਦੇ ਬਾਰਡਰ ਬੰਦ ਕੀਤੇ ਗਏ ਸੀ ਕੱਲ੍ਹ?
ਦੇਖੋ, ਮੋਦੀ ਸਾਹਿਬ ਬਾਹਰ ਗਏ ਹੋਏ ਸੀਗੇ, ਉਹਨਾਂ ਨੂੰ ਪਤਾ ਚੱਲਦਾ ਹੀ ਉਹ ਹਿੰਦੁਸਤਾਨ ਵਾਪਸ ਵੀ ਆਏ, ਉਹਨਾਂ ਉਹਨਾਂ ਨੇ ਮੀਟਿੰਗ ਵੀ ਕੀਤੀ ਹੈ।
ਉਹਨਾਂ ਵੱਲੋਂ ਇੱਕ ਹਫ਼ਤੇ ਦਾ ਟਾਈਮ ਵੀ ਦੇਖਿਆ ਗਿਆ, ਜਿਹੜਾ ਭਾਰਤ ਦੇ ਵਿੱਚ ਪਾਕਿਸਤਾਨੀ ਹੈਗੇ ਉਹ ਆਪਣੇ ਪਾਕਿਸਤਾਨ ਵਾਪਸ ਚੱਲ ਜਾਣ।
ਹਾਂਜੀ,
ਮੋਦੀ ਸਾਹਿਬ ਵੱਲੋਂ।
ਅੜਤਾਲੀ ਘੰਟੇ ਦਾ ਟਾਈਮ ਦਿੱਤਾ ਮੋਦੀ ਸਰਕਾਰ ਵੱਲੋਂ ਕਿ ਜਿਹੜੇ ਭਾਰਤ ਜਿਹੜੇ ਪਾਕਿਸਤਾਨ ਦੇ ਵਿੱਚ ਭਾਰਤ ਚੇਤਾਵਨੀ ਦਿੱਤੀ ਹੈ ਪਾਕਿਸਤਾਨ।
ਦੇਖੋ, ਇਹ ਸਰਕਾਰਾਂ ਦੇ ਕੰਮ ਨੇ, ਉਹ ਕੀ ਕਿਸ ਤਰ੍ਹਾਂ ਦਾ ਡਿਸੀਜਨ ਲੈ ਰਹੇ, ਫੈਸਲੇ ਲੈ ਰਹੇ, ਉਸ ਬਾਰੇ ਨਹੀਂ ਅਸੀਂ ਕਹਿ ਸਕਦੇ, ਪਰ ਜੋ ਕੰਮ ਹੋਇਆ ਉਹ ਬਹੁਤ ਹੀ ਨਿੰਦਣਯੋਗ ਹੈ। ਮੈਂ ਸਮਝਦਾ ਕਿ ਸਾਡੇ ਲੋਕ ਜਿਹੜੇ ਇੱਥੋਂ ਜਾ ਰਹੇ ਇਹਨਾਂ ਨੂੰ ਥੋੜ੍ਹਾ ਗੁਰੇਜ਼ ਕਰਨਾ ਚਾਹੀਦਾ ਵਾ ਔਰ ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ ਵਾ। ਅਸੀਂ ਲੋਕ ਉੱਥੇ ਘੁੰਮਣ ਜਾਂਦੇ ਹਾਂ, ਇਹਨਾਂ ਨੂੰ ਉੱਥੇ ਪੈਸੇ ਦਿੰਦੇ ਹਾਂ ਉੱਥੇ ਜਾ ਕੇ, ਔਰ ਉਹ ਉਹਨਾਂ ਪੈਸਿਆਂ ਦੇ ਨਾਲ ਹੀ ਇਹ ਹਥਿਆਰ ਲੈ ਕੇ ਉਹੀ ਹਥਿਆਰ ਜਿਹੜੇ ਸਾਡੇ ਲੋਕਾਂ ਦੇ ਵਰਤੇ ਜਾਂਦੇ ਆ। ਸੋ ਮੈਂ ਇੰਨੀ ਕੁ ਬੇਨਤੀ ਕਰਦਾ ਸਰਕਾਰ ਦੇ ਕੋਲ ਵੀ ਕਿ ਜਲਦ ਤੋਂ ਜਲਦ ਜਿਹੜਾ ਚਾਹੀਦੇ ਆ, ਜੇ ਉਹਨਾਂ ਦੇ ਦਿਮਾਗ ਵਿੱਚ ਪਾਕਿਸਤਾਨ ਦੀ ਜਿਹੜੀ ਚੱਲ ਰਹੀ ਹੈ ਗੱਲਬਾਤ, ਹਿੰਦੁਸਤਾਨ ਨਾਲ ਵੈਰ ਵਿਰੋਧਤਾ ਰੱਖਣੀ ਹੈ, ਉਹਨਾਂ ਨੂੰ ਬਾਹਰ ਜ਼ਰੂਰ ਕੱਢਿਆ ਜਾਵੇ ਇੱਥੋਂ। ਠੀਕ ਹੈ ਜੀ।
ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ।
ਭਗਵਾਨ ਵਾਲਮੀਕ ਮਹਾਰਾਜ
ਹਾਂਜੀ ਮਹਾਰਾਜ, ਅੱਜ ਦੇ ਜਿਹੜੇ ਤੁਸੀਂ ਪ੍ਰੈਸ ਵਾਲਿਆਂ ਨੂੰ ਸਮਰਪਿਤ ਦਿੱਤਾ ਪੁਤਲਾ ਸਾੜਨ ਦੇ, ਇਸ ਤੋਂ ਥੋੜ੍ਹਾ ਜਿਹਾ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅੱਜ ਜੋ ਸਾਡਾ ਹਾਲ ਗੇਟ ਦੇ ਵਿੱਚ ਪੁਤਲਾ ਸਾੜਨ ਦਾ ਮਕਸਦ ਸਾਰਿਆਂ ਨੂੰ ਪਤਾ ਹੀ ਹੈ ਕਿ ਵੱਖ-ਵੱਖ ਪ- ਜ਼ਿਲ੍ਹਿਆਂ ਦੇ ਵਿੱਚ ਜੋ ਪੰਜਾਬ ਦੇ ਵਿੱਚ ਜੋ ਬਹੁਤ ਹੀ ਜੋ ਅੱਤਵਾਦ ਵੈਦ ਵੱਲੋਂ ਜੋ ਮਾੜੀ ਘਟਨਾ ਕੀਤੀ ਗਈ ਹੈ, ਜੋ ਸਾਡੇ ਪੰਜਾਬ ਦੇ ਯੋਧੇ ਜੋ ਗੋਲੀਆਂ ਮਾਰ ਕੇ ਖਤਮ ਕੀਤੇ ਗਏ ਆ, ਉਹਨਾਂ ਕਰਕੇ ਅੱਜ ਅਸੀਂ ਜੋ ਪਾਕਿਸਤਾਨ ਮੁਰਦਾਬਾਦ ਜੋ ਨਾਅਰੇ ਲਗਾ ਕੇ ਅਸੀਂ ਦੱਸਣਾ ਚਾਹੁੰਦੇ ਹਾਂ ਭਾਰਤ ਸਰਕਾਰ ਔਰ ਪੰਜਾਬ ਸਰਕਾਰ ਨੂੰ, ਜੇ ਤੁਹਾਡੇ ਕੋਲੋਂ ਇਸ ਅੱਤਵਾਦੀਆਂ ਨੂੰ ਨਹੀਂ ਠੱਲ ਪੈਂਦੀ ਤੇ ਸਾਨੂੰ ਪੰਜਾਬ ਵਾਸੀਆਂ ਨੂੰ, ਅਸੀਂ ਉਸ ਗੁਰੂ ਦੀ ਧਰਤੀ ਤੋਂ ਆ ਜਿੱਥੇ ਸਾਡੇ ਸਤਿਗੁਰੂ ਰਾਮਦਾਸ ਜੀ, ਜਿੱਥੇ ਸਾਡੇ ਸਤਿਗੁਰੂ ਵਾਲਮੀਕ ਮਹਾਰਾਜ ਜੀ ਪ੍ਰਗਟ ਹੋਏ ਨੇ, ਅਸੀਂ ਉਹਨਾਂ ਗੁਰੂਆਂ ਦੀ ਧਰਤੀ ਤੋਂ ਆ। ਅਸੀਂ ਪੰਜਾਬ ਸਰਕਾਰ ਔਰ ਭਾਰਤ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਜੇ ਤੁਹਾਡੇ ਕੋਲੋਂ ਇਹਨਾਂ ਨੂੰ ਅੱਤਵਾਦੀਆਂ ਨੂੰ ਨਹੀਂ ਨ- ਨੱਥ ਪੈਂਦੀ ਤੇ ਸਾਨੂੰ ਦੱਸਿਆ ਜਾਵੇ, ਅਸੀਂ ਬਿਲਕੁਲ ਨੱਥਾ ਪਾਉਣ ਨੂੰ ਅੱਤਵਾਦੀਆਂ ਨੂੰ ਤਿਆਰ ਬੈਠੇ ਹਾਂ।
ਠੀਕ ਹੈ ਬਾਬਾ ਜੀ।
ਮੈਂ ਪ੍ਰਦੀਪ ਗੋਇਲ, ਪ੍ਰੈਸ ਜਰਨਲਿਸਟ ਐਸੋਸੀਏਸ਼ਨ ਦਾ ਇੱਕ ਸਦੱਸਿਆ, ਇਹਨਾਂ ਦਾ ਐਡਵਾਈਜ਼ਰ। ਜਿਸ ਤਰ੍ਹਾਂ ਕਿ ਇਹ ਕਾਂਡ ਕੀਤਾ ਗਿਆ, ਨਿਹੱਥੇ ਨਿਰਦੋਸ਼ ਲੋਕ ਜਿਹੜੇ ਵਿਚਾਰੇ ਇੱਥੇ ਸਿਰਫ ਸੈਰ ਸਪਾਟਾ ਕਰਨ ਗਏ ਨੇ, ਇਹਨਾਂ ਦੇ ਨੂੰ ਗੋਲੀਆਂ ਨਾਲ ਭੁੰਨਦੇ ਨਾ ਇੱਕ ਨਿਹਾਇਤ ਹੀ ਕਾਇਰਤਾਪੂਰਵਕ ਕਾਂਡ ਹੈ। ਅਸੀਂ ਇਹੀ ਕਹਾਂਗੇ ਕਿ ਪਾਕਿਸਤਾਨ ਜਿਹਨੂੰ ਕਹਿੰਦੇ ਨਾ ਪੰਜਾਬੀ 'ਚ ਕੁੱਤੇ ਦੀ ਪੂੰਛ ਦੀ ਸਿੱਧੀ ਨਹੀਂ ਹੁੰਦੀ। ਅਸੀਂ ਬੜੇ ਸਾਲ ਤੋਂ ਬੜੇ ਸਾਡੇ ਹਿੰਦੁਸਤਾਨ ਦਾ ਇਹੀਓ ਰਿਹਾ ਕਿ ਅਸੀਂ ਸਾਰੇ ਪ੍ਰੋਟੋਕੋਲ 'ਚ ਰਹਿੰਦੇ ਹਾਂ, ਕਿ ਪਿਆਰ ਹੁੰਦਾ ਰਹਿੰਦੇ, ਬਾਕੀ ਇਹ ਲੋਕ ਨਹੀਂ ਸਮਝਦੇ। ਇਹਨਾਂ ਨੂੰ ਸਾਨੂੰ ਮੋਦੀ ਸਾਹਿਬ ਨੂੰ ਜਵਾਬ ਦੇਣਾ ਚਾਹੀਦਾ। ਇਸ ਕੁੱਤੇ ਦੀ ਪੂੰਛ ਸਿੱਧੀ ਨਾ ਹੁੰਦੀ, ਇਹਨਾਂ ਨੂੰ ਸਿੱਧੀ ਕਰੋ, ਭਾਵੇਂ ਨਲੀ ਪਾਓ, ਜਿਸ ਤਰ੍ਹਾਂ ਮਰਜ਼ੀ ਕਰੋ, ਇੱਕ ਵਾਰੀ ਇਹਨਾਂ ਨੂੰ ਆਰ ਪਾਰ ਦੀ ਲੜਾਈ ਜ਼ਰੂਰ ਲੜਨੀ ਚਾਹੀਦੀ ਹੈ, ਤਾਂ ਕਿ ਇਹ ਆਉਣ ਵਾਲੇ ਟਾਈਮ 'ਚ ਸਾਡੇ ਜਨਰੇਸ਼ਨ ਕਿ ਕਵੇ ਮੋਦੀ ਸਾਹਿਬ ਨੇ ਇੱਕ ਬਹੁਤ ਅੱਛਾ ਕਾਰਜ ਕੀਤਾ ਵਾ ਕਿ ਜਿਹੜੇ ਇਹਨਾਂ ਨੂੰ ਨੱਥ ਪਾਈ ਹੈ। ਭਾਰਤ ਮਾਤਾ ਦੀ ਜੈ, ਸਭ ਦੀ ਜੈ ਜੈ।
ਲਓ ਜੀ।